ਇਹ ਵੀਡੀਓ ਨੂੰ ਸ਼ੇਅਰ ਕਰਿਓ, ਹਰ ਇੱਕ ਗੁਰਸਿੱਖ ਤੱਕ ਪਹੁੰਚਣੀ ਚਾਹੀਦੀ ਆ, ਮੇਰਾ ਸੁਨੇਹਾ ਜਾਣਾ ਚਾਹੀਦਾ ਹੈ। ਚੌਦਾਂ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਦੀ ਵੈਬਸਾਈਟ ਤੇ ਸ਼੍ਰੋਮਣੀ ਕਮੇਟੀ ਨੂੰ ਈਮੇਲ ਮਿਲਦਾ ਹੈ ਕਿ ਮੈਂ ਜੀ ਹਰਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾ ਦਿਆਂਗਾ। ਤੇ ਇਹ ਗੱਲ ਦਾ ਜਦੋਂ ਖੁਲਾਸਾ ਹੋਇਆ, ਪੰਦਰਾਂ ਤਰੀਕ ਨੂੰ ਮੈਂ ਵੀਡੀਓ ਜਾਰੀ ਕੀਤੀ ਸੀ, ਤੁਸੀਂ ਚੈਨਲ ਤੇ ਜਾ ਕੇ ਸੁਣ ਸਕਦੇ ਹੋ, ਅੱਜ ਵੀ ਉਹ ਵੀਡੀਓ ਚੱਲ ਰਹੀ ਹੈ ਤੇ ਵੀਡੀਓ ਬਹੁਤ ਚੱਲੀ। ਪਹਿਲੀ ਗੱਲ ਤਾਂ ਮੈਂ ਇਹ ਗੱਲ ਰੋਕ ਕੇ ਬੇਨਤੀ ਕਰਾਂ ਵੀ ਆਹ ਜਿਹੜੀ ਹੋਣ ਵਾਲੀ ਵੀਡੀਓ ਤੁਸੀਂ ਦੇਖੋਗੇ ਗੁਰਸਿੱਖੋ, ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਕਿ ਜਦੋਂ ਕੋਈ ਐਦਾਂ ਦੀ ਗੱਲ ਆਉਂਦੀ ਹੈ ਹਰਮੰਦਰ ਸਾਹਿਬ, ਕਿਉਂਕਿ ਸਿੱਖ ਸਿਧਾਂਤ ਦਾ ਮੇਨ ਕੇਂਦਰ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਘਰ, ਜਿੱਥੇ ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਜੀ ਰਾਜ ਕਰਿੰਦੇ ਨੇ, ਇਸ ਮੰਦਰ ਨੂੰ ਢਾਉਣ ਵਾਲੇ ਪਤਾ ਨਹੀਂ ਕਿੰਨੇ ਕੁ ਆ ਕੇ ਚਲੇ ਗਏ। ਮੱਸੇ ਰੰਗੜ ਵਰਗਿਆਂ ਨੇ ਸਰੋਵਰ ਨੂੰ ਪੂਰਨ ਦਾ ਯਤਨ ਕੀਤਾ, ਅਬਦਾਲੀ ਵਰਗੇ ਆਏ, ਜ਼ਕਰੀਆ ਖਾਨ ਵਰਗੇ ਆਏ। ਗੱਲ ਨਿਬੇੜੀਏ ਕਿ ਟੈਂਕਾਂ ਤੇ ਤੋਪਾਂ ਦੇ ਨਾਲ ਇੰਦਰਾ ਗਾਂਧੀ ਵਰਗਿਆਂ ਨੇ ਇਸ ਹਰਮੰਦਰ ਨੂੰ ਢਾਉਣ ਦਾ ਯਤਨ ਕੀਤਾ। ਤੇ ਸਿੱਖਾਂ ਦਾ ਬਲ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਦਿੱਤਾ ਹੋਇਆ ਜਜ਼ਬਾ ਤੇ ਜੋਸ਼, ਅੱਜ ਹਰਮੰਦਰ ਸਾਹਿਬ ਫਿਰ ਉਸੇ ਤਰ੍ਹਾਂ ਖੜਾ ਹੈ, ਪਰ ਉਹਨਾਂ ਦਾ ਮਲੀਆ ਮੇਟ ਹੋ ਗਿਆ। ਇਹ ਈਮੇਲ ਭੇਜਣ ਵਾਲਿਆ, ਜੇ ਮੇਰੀ ਵੀਡੀਓ ਤੇਰੇ ਤੱਕ ਅੱਜ ਪਹੁੰਚਦੀ ਹੈ ਤਾਂ ਯਾਦ ਰੱਖੀਂ, ਤੈਨੂੰ ਯਾਦ ਕਰਵਾ ਰਿਹਾ ਵੀ ਇਸ ਘਰ ਦੇ ਨਾਲ ਟੱਕਰ ਲੈਣ ਵਾਲਾ ਅੱਜ ਤੱਕ ਬਚਿਆ ਕੋਈ ਨਹੀਂ। ਨਾਮੋ ਨਿਸ਼ਾਨ ਮਿਟ ਗਿਆ। ਭੱਦੀ ਸ਼ਬਦਾਵਲੀ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ ਜਿਨ੍ਹਾਂ ਨੇ ਇੱਥੇ ਆ ਕੇ। ਸਾਡਾ ਤਾਂ ਸਿਧਾਂਤ ਹੀ ਇਹ ਕਹਿੰਦਾ, ਅੜੇ ਸੋ ਝੜੇ, ਜਿਹੜਾ ਇੱਥੇ ਅੜੀਆਂ ਕੱਢਦਾ ਉਹ ਝੜ ਜਾਇਆ ਕਰਦਾ ਹੈ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਜਿਹੜਾ ਨੀਵਾਂ ਹੋ ਕੇ ਆਉਂਦਾ ਹੈ ਉਹਨੂੰ ਦੇਗ ਦਾ ਗੱਫਾ ਮਿਲਦਾ ਹੈ, ਤੇ ਜਿਹੜਾ ਚੜ੍ਹਾਈ ਕਰਕੇ ਆਉਂਦਾ ਫਿਰ ਉਹਨੂੰ ਤੇਗ ਦਾ ਗੱਫਾ ਵੀ ਨਾਲ ਹੀ ਦਿੱਤਾ ਜਾਂਦਾ ਹੈ। ਇਸ ਦਾ ਗੁਰੂ ਕੀਆਂ ਲਾਡਲੀਆਂ ਫੌਜਾਂ ਖਾਲਸਾ ਇਹੋ ਜਿਹਾ ਹੈ ਕਿ ਤੇਰੇ ਵਰਗੇ ਜਦੋਂ ਹਰਮੰਦਰ ਸਾਹਿਬ ਤੇ ਚੜ੍ਹਾਈ ਕਰਕੇ ਆਉਂਦੇ ਨੇ, ਬੇਅਦਬੀ ਕਰਦੇ ਨੇ, ਤਾਂ ਸਿਰ ਲਾਹ ਕੇ ਖੱਦੋ ਫਿੰਡ ਵਾਂਗੂ ਖੇਡਦੇ ਤੁਰੇ ਜਾਂਦੇ ਨੇ ਘੋੜਿਆਂ ਤੇ ਚੜ੍ਹ ਕੇ। ਇਹੋ ਜਿਹੀ ਗੱਲ ਨਹੀਂ, ਕਿਤੇ ਐਵੇਂ ਨਾ ਸਮਝ ਲਈਂ ਵੀ ਸਿੱਖਾਂ 'ਚ ਜੁਰਤ ਹੈ ਨਹੀਂ। ਇਹ ਬਾਜਾਂ ਵਾਲੇ ਦਾ ਕੁੰਡਲੀਆ ਸੱਪ ਹੈ, ਸੁੱਤਾ ਪਿਆ ਤੇ ਪਿਆ ਹੈ, ਜੇ ਕਿਤੇ ਜਾਗ ਪਿਆ ਤਾਂ ਤੇਰੇ ਵਰਗੇ ਨੂੰ ਇਹ ਨਹੀਂ ਲੱਭਣਾ ਵੀ ਮੈਂ ਹਾਂ ਕਿਹੜੀ ਥਾਂ ਤੇ।
ਜੇ ਤੂੰ ਐਡਾ ਹੀ ਮਾਂ ਦਾ ਦੁੱਧ ਪੀਤਾ ਹੁੰਦਾ, ਐਡਾ ਹੀ ਚੱਜ ਦਾ ਬੰਦਾ ਹੁੰਦਾ, ਤਾਂ ਆਪਣੀ ਰੀਜਨਲ ਆਈਡੀ ਤੋਂ ਮੇਲ ਭੇਜਦਾ ਤੇ ਤੈਨੂੰ ਹੁਣ ਤੱਕ ਪਤਾ ਲੱਗ ਜਾਣਾ ਸੀ ਵੀ ਦੁਨੀਆ ਤੇ ਤੇਰੇ ਨਾਮ ਦਾ ਕੋਈ ਬੰਦਾ ਆਇਆ ਵੀ ਹੈ। ਮੈਂ ਤੁਹਾਨੂੰ ਵੀ ਗੁਰਸਿੱਖੋ ਬੇਨਤੀ ਕਰਦਾ, ਆ ਮੇਰੀ ਵੀਡੀਓ ਅੱਜ ਵਾਲੀ ਸੁਣਿਓ ਤੇ ਸ਼ੇਅਰ ਕਰਿਓ, ਹਰ ਗੁਰਸਿੱਖ ਤੱਕ ਪਹੁੰਚਾਓ। ਮੈਂ ਸਾਰੇ ਗੁਰਸਿੱਖਾਂ ਨੂੰ, ਭੈਣਾਂ ਬੀਬੀਆਂ ਨੂੰ ਬੇਨਤੀ ਕਰਨਾ ਵੀ ਆਪਣੀ ਆਪਣੀ ਆਈਡੀ ਤੋਂ ਹਰਮੰਦਰ ਸਾਹਿਬ ਦੇ ਖਿਲਾਫ ਬੋਲਣ ਵਾਲੇ ਨੂੰ, ਜਿਹੜਾ ਕਹਿੰਦਾ ਬੰਬ ਦੇ ਨਾਲ ਉਡਾ ਦਿਆਂਗਾ, ਉਹਦੇ ਖਿਲਾਫ ਵੀਡੀਓ ਪਾਓ, ਭਾਵੇਂ ਪੋਸਟ ਪਾਓ ਤੇ ਨੇਰੀਆਂ ਲਿਆ ਦਿਓ ਪਾਉਣ ਵਾਲੀਆਂ। ਇਹ ਨਾ ਸੋਚੋ ਵੀ ਕੋਈ ਇੱਕ ਹੀ ਬੋਲੂਗਾ, ਕੋਈ ਦੋ ਜਾਣੇ ਬੋਲਣਗੇ, ਚਾਰ ਜਾਣੇ ਬੋਲਣਗੇ, ਨਹੀਂ। ਜਦੋਂ ਸਾਡੇ ਸਿਧਾਂਤ ਦੀ ਗੱਲ ਆਵੇ, ਸਾਡੇ ਧੁਰੇ ਦੀ ਗੱਲ ਆਵੇ, ਤਾਂ ਹਰ ਇੱਕ ਨੂੰ ਬੋਲਣਾ ਚਾਹੀਦਾ ਹੈ। ਹਰਮੰਦਰ ਸਾਹਿਬ ਜਾ ਕੇ ਤਾਂ ਅਸੀਂ ਤਸਵੀਰਾਂ ਲੈ ਸਕਦੇ ਹਾਂ, ਪਰ ਜੇ ਕੋਈ ਉਸ ਤਸਵੀਰ ਨੂੰ ਢਾਉਣ ਦਾ ਯਤਨ ਕਰੇ, ਫਿਰ ਬਚਾਉਣ ਵਾਲਾ ਕੌਣ ਖੜਾ ਹੋਏਗਾ? ਮੈਂ ਤੁਹਾਨੂੰ ਗੁਰਸਿੱਖੋ ਤੁਹਾਨੂੰ ਕਹਿ ਰਿਹਾ, ਤੁਸੀਂ ਜਦੋਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਪਰਿਕਰਮਾ 'ਚ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣਾਉਂਦੇ ਹੋ, ਫੋਟੋਆਂ ਖਿੱਚਦੇ ਹੋ, ਫਿਰ ਉਦੋਂ ਤਾਂ ਬੜੀਆਂ ਸੋਹਣੀਆਂ ਸ਼ੇਅਰ ਕਰਦੇ ਹੋ, ਤੇ ਜੇ ਅੱਜ ਉਸੇ ਹਰਮੰਦਰ ਨੂੰ ਕੋਈ ਢਾਉਣ ਦੀ ਗੱਲ ਕਰਦਾ, ਕੀ ਤੁਹਾਡਾ ਅੱਜ ਫਰਜ਼ ਨਹੀਂ ਬਣਦਾ? ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਧਰਮ ਦੀ ਰੱਖਿਆ ਮਨੁੱਖ ਨੂੰ ਕਰਨੀ ਪੈਂਦੀ ਹੈ। ਜਦੋਂ ਧਰਮ ਨੂੰ ਮਨੁੱਖ ਬਚਾਉਂਦਾ ਹੈ ਤੇ ਫਿਰ ਧਰਮ ਮਨੁੱਖ ਨੂੰ ਬਚਾਉਂਦਾ ਹੈ। ਪਹਿਲਾਂ ਫਸਲ ਨੂੰ ਪਾਲਣਾ ਪੈਂਦਾ ਹੈ, ਫਸਲ ਦੀ ਰੱਖਿਆ ਕਿਸਾਨ ਨੂੰ ਕਰਨੀ ਪੈਂਦੀ ਹੈ, ਮਨੁੱਖ ਨੂੰ ਕਰਨੀ ਪੈਂਦੀ ਹੈ। ਤੇ ਜਦੋਂ ਫਸਲ ਪੱਕ ਜਾਂਦੀ ਹੈ, ਫਿਰ ਉਹੋ ਹੀ ਫਸਲ ਕਿਸਾਨ ਦੀ ਰੱਖਿਆ ਕਰਦੀ ਹੈ। ਇਹ ਉਦਾਹਰਨ ਹੈ ਮੇਰੀ, ਸਮਝੋ ਇਸ ਗੱਲ ਨੂੰ। ਜੇ ਕੋਈ ਬੰਦਾ ਕਹੇ ਨਾ ਵੀ ਧਰਮ ਜੇ ਐਡਾ ਹੀ ਵੱਡਾ, ਗੁਰੂ ਗ੍ਰੰਥ ਸਾਹਿਬ ਜੇ ਐਡਾ ਹੀ ਵੱਡਾ ਹੈ, ਫਿਰ ਆਪੇ ਰੱਖਿਆ ਕਿਉਂ ਨਹੀਂ ਕਰਦਾ? ਭਲਿਓ, ਜੇ ਤੱਤਾਂ ਵਿੱਚ ਇੰਨੀ ਐਨਰਜੀ ਹੈ ਕਿ ਸਰੀਰ ਨੂੰ ਬਚਾ ਸਕਦੀ ਹੈ, ਫਿਰ ਉਹ ਤੱਤ ਆਪਣੇ ਆਪ ਬਣ ਕੇ ਪੈਦਾ ਹੋ ਕੇ ਤਾਂ ਨਹੀਂ ਸਾਡੇ ਮੂੰਹ 'ਚ ਪੈਂਦੇ। ਪਹਿਲਾਂ ਉਹਨਾਂ ਨੂੰ ਪਾਲਣਾ ਪੈਂਦਾ ਹੈ, ਬੀਜਣਾ ਪੈਂਦਾ ਹੈ, ਸੰਭਾਲ ਕਰਨੀ ਪੈਂਦੀ ਹੈ, ਛੇ ਛੇ ਮਹੀਨੇ ਵੇਟ ਕਰਨੀ ਪੈਂਦੀ ਹੈ। ਕਿੰਨੀਆਂ ਸਬਜ਼ੀਆਂ ਉਗਾਉਂਦੇ ਆ, ਉਹਨਾਂ ਨੂੰ ਪਹਿਲਾਂ ਪਾਲਣਾ ਪੈਂਦਾ, ਫਿਰ ਉਹ ਸਾਨੂੰ ਪਾਲਦੀਆਂ ਨੇ। ਇਸੇ ਤਰ੍ਹਾਂ ਭਾਈ ਗੁਰੂ ਨਾਨਕ ਦੇ ਘਰ ਨੂੰ ਪਹਿਲਾਂ ਸਾਨੂੰ ਸੰਭਾਲਣਾ ਪਵੇਗਾ, ਪਹਿਲਾਂ ਅਸੀਂ ਦੇਖ ਰੇਖ ਕਰਾਂਗੇ ਤੇ ਫਿਰ ਗੁਰੂ ਨਾਨਕ ਨੇ ਸਾਡੀ ਦੇਖ ਰੇਖ ਕਰਨੀ ਹੈ, ਫਿਰ ਸਾਡਾ ਭਲਾ ਕਰਨਾ ਹੈ। ਇਸ ਕਰਕੇ ਮੈਂ ਹਰ ਇੱਕ ਗੁਰਸਿੱਖ ਭੈਣ ਭਰਾ, ਬੀਬੀ, ਮਾਈ, ਭਾਈ ਸਭ ਨੂੰ ਬੇਨਤੀ ਕਰਨਾ ਕਿ ਹਰਮੰਦਰ ਸਾਹਿਬ ਚੌਦਾਂ ਤਰੀਕ ਨੂੰ ਮੇਲ ਮਿਲਦੀ ਹੈ, ਪੰਦਰਾਂ ਤਰੀਕ ਨੂੰ ਮੈਂ ਵੀਡੀਓ ਪਾਈ ਤੇ ਵੀਡੀਓ ਬਹੁਤ ਚੱਲੀ।
ਤੇ ਉਸ ਵੀਡੀਓ ਦੇ ਵਿੱਚ ਤਿੰਨ ਬੰਦਿਆਂ ਦੇ ਐਸੇ ਕਮੈਂਟ ਆਏ, ਮੈਂ ਉਹਨਾਂ ਨੂੰ ਅੱਜ ਜਵਾਬ ਦੇਣਾ ਚਾਹੁੰਦਾ। ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤੇ, ਕੋਈ ਦੋ ਢਾਈ ਸੌ ਕਮੈਂਟ ਆਇਆ ਹੋਣਾ। ਕਹਿੰਦੇ ਸੀ ਜੀ ਗੁਰੂ ਰਾਮਦਾਸ ਦਾ ਘਰ ਹੈ, ਇਹਨੂੰ ਕੋਈ ਨਹੀਂ ਢਾਹ ਸਕਦਾ, ਇਹਦੇ ਨਾਲ ਮੱਥਾ ਲਾ ਕੇ ਕੋਈ ਨਹੀਂ ਬਚ ਸਕਦਾ। ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ, ਪਰ ਤਿੰਨ ਬੰਦਿਆਂ ਦੇ ਕਮੈਂਟ ਐਸੇ ਸੀ। ਇੱਕ ਬੰਦਾ ਕਹਿੰਦਾ ਜੀ ਹਰਮੰਦਰ ਸਾਹਿਬ ਢਾਹ ਤਾਂ ਦਿੱਤਾ ਸੀ ਇੰਦਰਾ ਗਾਂਧੀ ਨੇ। ਉਹ ਸੱਜਣਾ, ਕਿਹੜੇ ਦਿਮਾਗ ਨੂੰ ਚੁੱਕੀ ਫਿਰਦਾ ਹੈ? ਹਰਮੰਦਰ ਸਾਹਿਬ ਢਾਇਆ ਨਹੀਂ, ਉਹਨੂੰ ਢਾਹ ਲਾਈ ਗਈ ਸੀ, ਤੇ ਅੱਜ ਜਾ ਕੇ ਦੇਖ ਹਰਮੰਦਰ ਸਾਹਿਬ ਉਸੇ ਤਰ੍ਹਾਂ ਖੜਾ ਹੈ। ਤੇ ਜਿੰਨੇ ਢਾਹ ਲਾਈ ਸੀ ਉਹ ਦੱਸ ਮੈਨੂੰ ਕਿੱਥੇ ਹੈ? ਤੂੰ ਜਿਹੜੀ ਇੰਦਰਾ ਦੀ ਗੱਲ ਕਰਦਾ ਹੈ ਉਹ ਹੈ। ਇਹ ਗੁਰੂ ਨਾਨਕ ਦਾ ਘਰ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਣਾਇਆ। ਉਦਣ ਤੋਂ ਲੈ ਕੇ ਅੱਜ ਤੱਕ ਸੋਭਤ ਕਰ ਰਿਹਾ। ਜਦੋਂ ਤੱਕ ਦੁਨੀਆ ਦਾ ਸੰਸਾਰ ਦਾ ਵਾਸਾ ਰਹਿਣਾ ਹੈ, ਇਸ ਘਰ ਨੇ ਐਸੇ ਤਰ੍ਹਾਂ ਅਸਥਿਰ ਰਹਿਣਾ ਹੈ। ਇਹਨੂੰ ਕੋਈ ਢਾਹ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ। ਇਹ ਕੋਈ ਮੰਦਰ ਜਾਂ ਮਸਜਿਦ ਨਹੀਂ ਵੀ ਇਹਨੂੰ ਢਾਹ ਕੇ ਰਾਮ ਮੰਦਰ ਬਣਾ ਦਿਓ। ਇਹ ਗੁਰੂ ਨਾਨਕ ਦਾ ਹਰ ਮੰਦਰ ਹੈ, ਉਸ ਪਰਮੇਸ਼ਰ ਦਾ ਘਰ ਹੈ। ਇਹ ਕਦੇ ਖਤਮ ਨਹੀਂ ਹੋ ਸਕਦਾ। ਨਾ ਪਰਮੇਸ਼ਰ ਖਤਮ ਹੁੰਦਾ ਤੇ ਨਾ ਪਰਮੇਸ਼ਰ ਦਾ ਘਰ ਖਤਮ ਹੁੰਦਾ ਹੈ। ਇਹ ਕਿਸੇ ਬੰਦੇ ਦਾ ਘਰ ਨਹੀਂ ਵੀ ਇਹਨੂੰ ਢਾਹ ਕੇ ਪਲੇਨ ਕਰ ਦਿਓ, ਉੱਥੇ ਕੁਝ ਹੋਰ ਬਣਾ ਦਿਓ। ਇਹ ਰੱਬ ਦਾ ਘਰ ਹੈ, ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜਿਹੜੀ ਤੁਸੀਂ ਇਦਾਂ ਦੀ ਮਾਨਸਿਕਤਾ ਚੁੱਕੀ ਫਿਰਦੇ ਹੋ, ਤੁਹਾਡਾ ਆਪਣੀ ਸੋਚ ਹੈ। ਥੋੜਾ ਜਿਹਾ ਦਿਮਾਗ ਨੂੰ ਹੱਥ ਮਾਰੋ, ਐਦਾਂ ਦੇ ਕਮੈਂਟ ਕਰਨ ਤੋਂ ਬਚਿਆ ਕਰੋ। ਜੇ ਮੈਂ ਹੁਣ ਤੁਹਾਡੇ ਕਮੈਂਟਾਂ ਤੇ ਨਾਮ ਲੈ ਕੇ ਸ਼ੋਅ ਕਰਾਂ, ਤੁਹਾਡਾ ਕੀ ਹਾਲ ਹੋਵੇਗਾ? ਖੈਰ ਰਹੀ ਬਾਤ, ਮੈਂ ਸਾਰੇ ਗੁਰਸਿੱਖਾਂ ਨੂੰ ਬੇਨਤੀ ਵਾਰ-ਵਾਰ ਕਰ ਰਿਹਾ ਵੀ ਆ ਮੇਰੀ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ। ਕਿਉਂ? ਕਿਉਂਕਿ ਸਾਡੇ ਧਰਮ ਦੀ ਗੱਲ ਹੈ, ਹਰਮੰਦਰ ਸਾਹਿਬ ਦੀ ਗੱਲ ਹੈ। ਪਤਾ ਲੱਗਣਾ ਚਾਹੀਦਾ ਉਹਨਾਂ ਲੋਕਾਂ ਨੂੰ, ਕੀ ਪਤਾ ਮੇਰੀ ਵੀਡੀਓ ਪਹੁੰਚਦੀ ਹੈ ਜਾਂ ਤੁਹਾਡੀਆਂ ਵੀਡੀਓ ਪਹੁੰਚਦੀਆਂ ਨੇ। ਇਹ ਨਾ ਸੋਚਿਆ ਕਰੋ ਵੀ ਫਲਾਣੇ ਨੇ ਬੜਾ ਵਧੀਆ ਬੋਲਿਆ, ਫਲਾਣਾ ਬੜਾ ਵਧੀਆ ਬੋਲਿਆ। ਨਹੀਂ, ਤੁਹਾਡਾ ਵੀ ਬੋਲਣ ਦਾ ਫਰਜ਼ ਬਣਦਾ ਹੈ। ਤੁਸੀਂ ਪੋਸਟ ਪਾਓ, ਫੋਟੋ ਬਣਾ ਕੇ ਪਾਓ, ਵੀਡੀਓ ਪਾਓ, ਜਿਵੇਂ ਤੁਹਾਡਾ ਦਿਲ ਕਰਦਾ, ਪਰ ਹਰਮੰਦਰ ਸਾਹਿਬ ਦੇ ਹੱਕ ਵਿੱਚ ਪੋਸਟਾਂ ਪਾਓ ਜ਼ਰੂਰ। ਉਹਨਾਂ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕੌਮ ਜਾਗਦੀ ਹੈ, ਜਿਹੜੇ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਸਿੱਖ ਧਰਮ ਨੂੰ ਜਾਂ ਹਰਮੰਦਰ ਸਾਹਿਬ ਨੂੰ ਢਾਹ ਲਾਉਣ ਨੂੰ ਫਿਰਦੇ ਨੇ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਜਵਾਬ ਦੇਣ ਵਾਲੇ ਬਰਾਬਰ ਬੈਠੇ ਨੇ। ਕਿਸੇ ਅੰਮ੍ਰਿਤਪਾਲ ਸਿੰਘ ਵਰਗੇ ਦਾ ਕਿਸੇ ਇੱਕ ਦਾ ਠੇਕਾ ਨਹੀਂ ਲਿਆ ਹੋਇਆ। ਸਾਨੂੰ ਸਾਰਿਆਂ ਨੂੰ ਬੀੜਾ ਚੁੱਕਣਾ ਪੈਣਾ ਹੈ, ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ।
ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਪਿੰਡਾਂ ਦੇ ਵਿੱਚ ਵਸਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਗੁਰਦੁਆਰੇ ਸਾਰਿਆਂ ਨੇ ਬਣਾਏ ਨੇ। ਤੇ ਜਿਹੜੇ ਗੁਰੂ ਦੇ ਦਰ ਤੇ ਆਪਾਂ ਰੋਜ਼ ਆ ਕੇ ਅਰਦਾਸਾਂ ਕਰਦੇ ਹਾਂ, ਘਰ ਦੀਆਂ ਸੁੱਖਾਂ ਮੰਗਦੇ ਹਾਂ, ਨੌਕਰੀਆਂ ਮੰਗਦੇ ਹਾਂ, ਦੁੱਧ ਪੁੱਤ ਮੰਗਦੇ ਹਾਂ, ਪਤਾ ਨਹੀਂ ਕਿੰਨੀਆਂ ਕੁ ਮੰਗਾਂ, ਤੰਦਰੁਸਤੀ ਦੀਆਂ ਦਾਤਾਂ, ਫਸਲਾਂ ਵਿੱਚ ਵਾਧੇ, ਕਾਰੋਬਾਰ ਦੀਆਂ ਤਰੱਕੀਆਂ, ਸਾਰੇ ਨਗਰ ਦੀ ਸੁੱਖ ਸ਼ਾਂਤੀ ਮੰਗਦੇ ਆ। ਜਿਹੜੇ ਗੁਰੂ ਅੱਗੇ ਆ ਕੇ ਅਰਦਾਸਾਂ ਕਰਦੇ ਆ, ਉਸ ਗੁਰੂ ਦੇ ਘਰ ਵਾਸਤੇ ਜਦੋਂ ਕੋਈ ਐਦਾਂ ਦੀ ਪੋਸਟ ਪੈਂਦੀ ਹੈ, ਉਸ ਗੁਰੂ ਦੇ ਘਰ ਨੂੰ ਜਦੋਂ ਕੋਈ ਨੁਕਸਾਨ ਪਹੁੰਚਾਉਣ ਵਾਲਾ ਖੜਾ ਹੁੰਦਾ ਹੈ, ਤਾਂ ਭਾਈ ਫਿਰ ਉੱਥੇ ਅੜ ਕੇ ਸਾਨੂੰ ਵੀ ਅੱਗੇ ਹੋ ਕੇ ਖੜਨਾ ਪਵੇਗਾ। ਪਹਿਲਾਂ ਮੈਂ ਬੇਨਤੀ ਕਰ ਚੁੱਕਾ ਫਸਲਾਂ ਦੀ ਉਦਾਹਰਨ ਦੇ ਕੇ। ਧਰਮ ਦੀ ਰੱਖਿਆ, ਗੁਰੂ ਦੇ ਘਰ ਦੀ ਰੱਖਿਆ ਸਾਨੂੰ ਕਰਨੀ ਪੈਣੀ ਹੈ, ਕਿਸੇ ਨੇ ਬਾਹਰੋਂ ਨਹੀਂ ਆਉਣਾ। ਇਹ ਸਾਡਾ ਸਭਨਾਂ ਦਾ ਫਰਜ਼ ਬਣਦਾ, ਤੁਸੀਂ ਧਿਆਨ ਨਾਲ ਸੁਣਿਓ। ਇਸ ਕਰਕੇ ਮੈਂ ਤੁਹਾਨੂੰ ਅੱਜ ਥੋੜਾ ਜਿਹਾ ਇਹਨਾਂ ਲਫ਼ਜ਼ਾਂ ਦੇ ਨਾਲ ਬੇਨਤੀ ਕਰ ਰਿਹਾ, ਨਹੀਂ ਤੇ ਮੈਂ ਬਹੁਤ ਆਰਾਮ ਤਰੀਕੇ ਦੇ ਨਾਲ ਕਥਾ ਕਰਦਾ ਹੁੰਦਾ। ਮੈਨੂੰ ਖਿਮਾ ਵੀ ਕਰਨਾ ਜੇ ਕਿਸੇ ਨੂੰ ਮੇਰੀ ਬੋਲੀ ਹੁਣ ਆਵਾਜ਼ ਕੌੜੀ ਲੱਗਦੀ ਹੋਵੇ ਤਾਂ। ਮੈਂ ਕਦੇ ਇਦਾਂ ਦਾ ਬੋਲਣ ਦਾ ਯਤਨ ਨਹੀਂ ਕੀਤਾ, ਪਰ ਮਨ ਵਿੱਚ ਰੋਸ ਹੈ। ਸਤਿਗੁਰਾਂ ਦੇ ਬਚਨ ਨੇ, ਜਬੈ ਰੋਟ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਕੋਈ ਐਦਾਂ ਦੇ ਬੋਲ ਬੋਲਦਾ ਹੈ ਨਾ, ਤਾਂ ਫਿਰ ਹਿਰਦਾ ਬਲੂੰਦਰਿਆ ਜਾਂਦਾ ਹੈ, ਦੁੱਖ ਲੱਗਦਾ, ਪੀੜ ਹੁੰਦੀ ਹੈ। ਤੁਸੀਂ ਖੁਦ ਸਮਝਦਾਰ ਹੋ, ਸਿਆਣੇ ਹੋ। ਜਦੋਂ ਕੋਈ ਤੁਹਾਡੇ ਘਰ ਨੂੰ ਢਾਉਣ ਦੀ ਗੱਲ ਕਰੇ ਤਾਂ ਫਿਰ ਕੀ ਹਾਲ ਹੁੰਦੇ ਨੇ। ਤੇ ਹਰਮੰਦਰ ਸਾਹਿਬ ਸਾਡੀ ਜਿੰਦ ਜਾਨ ਹੈ, ਉੱਥੇ ਤੋਂ ਬਿਨਾਂ ਸਾਡਾ ਕੁਝ ਨਹੀਂ ਵੱਟੀਦਾ। ਐਨੇ ਐਨੇ ਰਾਜੇ ਦੁਨੀਆ ਦੇ ਆਏ, ਕਦੇ ਕਿਸੇ ਰਾਜੇ ਨੇ ਹਰਮੰਦਰ ਸਾਹਿਬ ਨੂੰ ਢਾਹ ਲਾਉਣ ਦਾ ਯਤਨ ਨਹੀਂ ਕੀਤਾ। ਪਰ ਕੁਝ ਚੰਨਕ ਲੋਕ ਨੇ ਜਿਹੜੇ ਮਾੜੀ ਸੋਚ ਰੱਖਣ ਵਾਲੇ ਨੇ, ਉਹਨਾਂ ਦੇ ਭਾਅ ਦਾ ਇਹ ਹੈ ਵੀ ਖਨੀ ਇਹ ਕੰਮ ਕਰਕੇ ਰੱਬ ਖੁਸ਼ ਹੋ ਜਾਵੇਗਾ। ਮੂਰਖੋ, ਇਦਾਂ ਅੱਲਾਹ ਤਾਲਾ ਰੱਬ ਖੁਸ਼ ਨਹੀਂ ਹੁੰਦਾ। ਰੱਬ ਨੇ ਖੁਸ਼ ਤਾਂ ਸਰਬ ਧਰਮਾਂ ਦਾ ਭਲਾ ਕਰਕੇ ਹੋਣਾ ਹੈ। ਜਦੋਂ ਦੁਨੀਆ ਬਾਰੇ ਚੰਗਾ ਸੋਚਾਂਗੇ, ਫਿਰ ਰੱਬ ਨੇ ਤੁਹਾਡੇ ਬਾਰੇ ਚੰਗਾ ਸੋਚਣਾ, ਫਿਰ ਭਲਾ ਕਰਨਾ ਤੁਹਾਡਾ। ਉਹ ਸਾਡੇ ਹਰਮੰਦਰ ਸਾਹਿਬ ਦੇ ਵਿੱਚ ਤਾਂ ਜਾਰਜ ਪੰਚਮ ਜਦੋਂ ਆਇਆ ਨਾ, ਸਾਰੀ ਦੁਨੀਆ ਦਾ ਵਿਸ਼ਵ ਸਮਰਾਟ, ਉਹਨੇ ਵੀ ਆ ਕੇ ਹਰਮੰਦਰ ਸਾਹਿਬ ਨੂੰ ਨਤਮਸਤਕ ਕੀਤਾ, ਸਿਰ ਝੁਕਾਉਣਾ ਕੀਤਾ। ਉਹ ਕਹਿੰਦਾ ਮੈਂ ਸਾਰਾ ਇੰਡੀਆ ਘੁੰਮਿਆ, ਦੁਨੀਆ ਘੁੰਮੀ, ਪਰ ਇਹੋ ਜਿਹਾ ਦਰ ਦੁਨੀਆ ਵਿੱਚ ਨਹੀਂ ਮੈਂ ਦੇਖਿਆ ਹੈਗਾ। ਜਦੋਂ ਰਵਿੰਦਰਨਾਥ ਟੈਗੋਰ ਹਰਮੰਦਰ ਸਾਹਿਬ ਆਇਆ, ਉਹਨੇ ਬੜੀਆਂ ਕਮਾਲ ਦੀਆਂ ਗੱਲਾਂ ਆਖੀਆਂ। ਉਹ ਕਹਿੰਦਾ ਮੈਂ ਅੱਧਾ ਘੰਟਾ ਰੱਖਿਆ ਸੀ ਹਰਮੰਦਰ ਸਾਹਿਬ ਵਾਸਤੇ, ਆਪਣੇ ਇੰਡੀਆ ਦੇ ਟੂਰ ਵਿੱਚੋਂ ਵੀ ਅੱਧਾ ਘੰਟਾ ਮੈਂ ਅੰਮ੍ਰਿਤਸਰ ਹਰਮੰਦਰ ਸਾਹਿਬ ਵਿਖੇ ਬਿਤਾਉਣਾ ਹੈ, ਪਰ ਚੌਵੀ ਘੰਟੇ ਕਹਿੰਦਾ ਕਿਵੇਂ ਲੰਘ ਗਏ ਮੈਨੂੰ ਪਤਾ ਹੀ ਨਹੀਂ ਲੱਗਿਆ।
ਹਿੰਦੂ ਕੋ ਆਤੇ ਦੇਖਾ, ਮੁਸਲਮ ਕੋ ਜਾਤੇ ਦੇਖਾ, ਸਿੱਖ ਕੋ ਬਾਣੀ ਖਾਤੇ ਦੇਖਾ, ਅਸੂਤ ਕੋ ਹਲਵਾ ਖਾਤੇ ਦੇਖਾ। ਕਹਿੰਦਾ ਨੀਚ ਲੋਕ, ਸ਼ੂਦਰ ਲੋਕ ਇੱਥੇ ਪ੍ਰਸਾਦ ਛਕ ਰਹੇ ਨੇ, ਸਿੱਖ ਬਾਣੀ ਗਾ ਰਹੇ ਨੇ, ਹਿੰਦੂ ਇੱਥੇ ਨਮਸਕਾਰਾਂ ਕਰਨ ਆ ਰਹੇ ਨੇ, ਮੁਸਲਮ ਇੱਥੋਂ ਨਮਸਕਾਰਾਂ ਕਰਕੇ ਜਾ ਰਹੇ ਨੇ। ਐਸਾ ਦਰ ਦੁਨੀਆ ਵਿੱਚ ਮੈਂ ਕਦੇ ਨਹੀਂ ਦੇਖਿਆ। ਇਹ ਸਾਰੀ ਦੁਨੀਆ ਦੇ ਵਾਸਤੇ ਸਰਬ ਸ੍ਰੇਸ਼ਟ ਹੈ। ਇਹ ਕਿਸੇ ਇੱਕ ਧਰਮ ਦਾ ਨਹੀਂ। ਜੇ ਤੁਸੀਂ ਕਹੋ ਵੀ ਸਿੱਖਾਂ ਦਾ ਹਰਮੰਦਰ ਸਾਹਿਬ ਹੈ, ਨਹੀਂ। ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ, ਚਾਰੇ ਦਰਵਾਜ਼ੇ ਇਹ ਪ੍ਰਤੀਕ ਨੇ ਵੀ ਇਹ ਸਾਰੇ ਸੰਸਾਰ ਦੇ ਲਈ ਦਰਵਾਜ਼ੇ ਖੁੱਲੇ ਨੇ। ਇੱਥੇ ਕਿਸੇ ਵੀ ਦੇਸ਼ ਦਾ, ਕਿਸੇ ਵੀ ਮੁਲਕ ਦਾ, ਕਿਸੇ ਵੀ ਧਰਮ, ਜਾਤ, ਗੋਤ, ਪਾਤ ਦਾ ਇਨਸਾਨ ਇੱਥੇ ਆ ਕੇ ਨਤਮਸਤਕ ਹੋ ਸਕਦਾ। ਧੰਨ ਗੁਰੂ ਰਾਮਦਾਸ ਦੇ ਘਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰਾਂ ਕਰ ਸਕਦਾ ਹੈ, ਆਪਣੀ ਫਰਿਆਦ ਲੈ ਕੇ ਪਹੁੰਚ ਸਕਦਾ ਹੈ। ਉਹ ਮੂਰਖ ਬੰਦਿਆ, ਤੂੰ ਈਮੇਲ ਭੇਜ ਕੇ ਐਸੇ ਘਰ ਨੂੰ ਨੁਕਸਾਨ ਕਰਨ ਦੀ ਗੱਲ ਕਰਦਾ ਹੈ? ਤੇ ਯਾਦ ਰੱਖੀ ਮੇਰੀ ਗੱਲ, ਤੂੰ ਤਾਂ ਹੱਥਾਂ ਨਾਲ ਇਹ ਈਮੇਲ ਲਿਖੀ ਹੋਣੀ ਤੇ ਥੋੜਾ ਸਮਾਂ ਹੀ ਬੀਤੂਗਾ, ਤੇਰੇ ਉਹਨਾਂ ਹੀ ਹੱਥਾਂ ਦੇ ਵਿੱਚ ਕੋਹੜ ਨਾ ਚੱਲਿਆ ਤਾਂ ਗੁਰੂ ਨਾਨਕ ਦੇ ਘਰ ਦਾ ਸੇਵਕ ਨਾ ਆਖੀ। ਇਹ ਹਕੀਕਤਾਂ ਨੇ ਸਾਡੇ ਘਰ ਦੀਆਂ। ਸਾਨੂੰ ਭਰੋਸਾ ਹੈ ਗੁਰੂ ਨਾਨਕ ਸਾਹਿਬ ਤੇ। ਇੱਥੇ ਦੇਰ ਜ਼ਰੂਰ ਹੈ, ਹਨੇਰ ਨਹੀਂ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇੱਥੇ ਜਿੱਦਾਂ ਦੇ ਬੀਜ ਬੀਜਦੇ ਆ, ਉਦਾਂ ਦੇ ਫਲ ਲੱਗਦੇ ਨੇ। ਆਓ ਸੰਗਤੇ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ, ਤੁਸੀਂ ਮੇਰੀ ਵਿਚਾਰ ਨੂੰ, ਬੇਨਤੀ ਨੂੰ ਧਿਆਨ ਨਾਲ ਸੁਣਿਆ। ਆਓ ਹੁਣ ਆਪਾਂ ਅਗਲੀਆਂ ਵਿਚਾਰਾਂ ਵੱਲ ਵਧੀਏ ਤੇ ਇੱਥੇ ਮੈਂ ਆਹ ਵੀਡੀਓ ਬੇਨਤੀ ਕਰਾਂਗਾ ਵੀ ਕੱਟ ਕਰ ਦਿਓ ਤੇ ਇਹ ਵੀਡੀਓ ਇੱਕ ਵਾਰ ਫਿਰ ਬੇਨਤੀ ਕਰਦਾ ਵੀ ਸ਼ੇਅਰ ਜ਼ਰੂਰ ਕਰ ਦਿਓ, ਹਰ ਗੁਰਸਿੱਖ ਤੱਕ ਪਹੁੰਚਾਓ ਤੇ ਸਾਰੇ ਸੁਚੇਤ ਰਹੋ। ਕਲਗੀਧਰ ਦੇ ਸਿੱਖਾਂ, ਚੜ੍ਹਦੀ ਕਲਾ 'ਚ ਰਹੋ। ਕੁਝ ਲੋਕ ਇਹੋ ਜਿਹੀਆਂ ਪੋਸਟਾਂ ਪਾ ਕੇ, ਮੇਲਾਂ ਭੇਜ ਕੇ ਧਮਕੀਆਂ ਦਿੰਦੇ ਨੇ। ਆ ਤਿੰਨ ਕੁ ਮਹੀਨੇ ਪਹਿਲਾਂ ਪਾਕਿਸਤਾਨ ਤੇ ਇੰਡੀਆ ਦੀ ਜੰਗ ਲੱਗੀ, ਉਹਨਾਂ ਨੇ ਬੜੀਆਂ ਧਮਕੀਆਂ ਦਿੱਤੀਆਂ। ਧਮਕੀਆਂ ਦੇਣ ਵਾਲੇ ਬੜੇ ਆਉਣਗੇ, ਬੜੇ ਜਾਣਗੇ, ਕੱਖ ਨਹੀਂ ਵਿਗਾੜ ਸਕਣਗੇ। ਗੁਰਸਿੱਖੋ, ਚੜ੍ਹਦੀ ਕਲਾ ਵਿੱਚ ਰਹੋ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜਾਏ ਆ। ਆਓ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਕੇ ਗੱਜ ਕੇ ਇੱਕ ਫਤਿਹ ਵੀ ਬੁਲਾ ਲਓ, ਸਾਂਝ ਪਾਇਓ ਗੱਜ ਕੇ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।